Bodybuilding ਹਰਮਿੰਦਰ ਸਿੰਘ ਨੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਜਿਸ ਤੋਂ ਬਾਅਦ ਖਿਡਾਰੀ ਹਰਮਿੰਦਰ ਸਿੰਘ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਿਆ ਤੇ ਚੜਦੀਕਲਾ ਦੀ ਅਰਦਾਸ ਕੀਤੀ। ਖਿਡਾਰੀ ਹਰਮਿੰਦਰ ਸਿੰਘ ਨੇ ਦੱਸਿਆ ਕਿ ਸਰਕਾਰਾਂ ਪੰਜਾਬ ਤੇ ਭਾਰਤ ਦਾ ਨਾਮ ਵਿਦੇਸ਼ਾਂ ਦੇ ਵਿੱਚ ਰੌਸ਼ਨ ਕਰਨ ਵਾਲੇ ਖਿਡਾਰੀਆਂ ਦੀ ਸਾਰ ਤੱਕ ਨਹੀਂ ਲੈਂਦੀ। ਉਹਨਾਂ ਸਰਕਾਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਖਿਡਾਰੀਆਂ ਦੇ ਵੱਲ ਵਿਸ਼ੇਸ਼ ਧਿਆਨ ਦੇਣ, ਤਾਂ ਜੋ ਖਿਡਾਰੀ ਹੋਰ ਵੀ ਵਧੀਆ ਪ੍ਰਦਰਸ਼ਨ ਕਰ ਸਕਣ।
ਥੋੜ੍ਹਾ ਜਿਹਾ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਅਮਿੰਦਰਪਾਲ ਸਿੰਘ ਸਰਦਾਰ ਮਨਜੀਤ ਸਿੰਘ ਵੱਲੋਂ, ਤੇ ਇਹ ਮੇਰਾ ਬਾਡੀ ਬਿਲਡਿੰਗ ਦੇ ਵਿੱਚ ਕੰਪੀਟੀਸ਼ਨ ਹੋਇਆ ਸੀਗਾ ਸਾਡਾ ਜੀ ਥਾਇਲੈਂਡ ਦੇ ਅੰਦਰ, ਐਫ ਆਈ ਐਫ ਵੱਲੋਂ ਕਰਾਇਆ ਗਿਆ ਸੀਗਾ, ਤੇ ਉਹਦੇ ਅੰਦਰ ਮੇਰਾ ਇੱਕ ਗੋਲਡ ਤੇ ਇੱਕ ਸਿਲਵਰ ਮੈਡਲ ਹੈ। ਗੋਲਡ ਮੇਰਾ ਹੈਵੀ weight ਦੇ ਵਿੱਚ ਹੈ ਤੇ ਸਿਲਵਰ ਮੇਰਾ ਮਾਸਟਰਸ ਦੇ ਵਿੱਚ ਹੈ। ਨੂੰ ਹੋਇਆ ਜੀ ਥਾਇਲੈਂਡ ਦੇ ਅੰਦਰ। ਹੁਣ ਮੈਂ ਮਿਸਟਰ ਵਰਲਡ ਖੇਡਣ ਜਾਣਾ ਜੀ ਫਿਰ ਇਸੇ ਮਹੀਨੇ ਫੇਰ ਹੈ ਜੀ।
ਮਿਸਟਰ ਵਰਲਡ ਕਿਹੜੀ ਜਗ੍ਹਾ ਤੇ?
ਉਹ ਸਿੰਗਾਪੁਰ ਹੈ ਜੀ।
ਸਿੰਗਾਪੁਰ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰ ਰਵਿੰਦਰਪਾਲ ਸਿੰਘ ਹੁਣਾਂ ਨੇ ਜੋ ਪਹਿਲਾਂ ਦੇਸ਼ ਦੇ ਵਿੱਚ ਬਾਡੀ ਬਿਲਡਿੰਗ ਦਾ ਬੜੇ ਮੁਕਾਬਲੇ ਹੋਏ ਆ, ਬੜੀਆਂ ਮੱਲਾਂ ਮਾਰੀਆਂ, ਤੇ ਆ ਆਰਕੀ ਗੁਰੂ ਮਹਾਰਾਜ ਦੀ ਓਟ ਆਸਰੇ ਦੇ ਨਾਲ ਥਾਈਲੈਂਡ ਦੇ ਵਿੱਚ ਇੰਟਰਨੈਸ਼ਨਲ ਮੁਕਾਬਲੇ ਦੇ ਵਿੱਚ ਵੀ ਉਹ ਗੋਲਡ ਮੈਡਲ ਜਿੱਤ ਕੇ ਆਏ ਆ। ਜਿਸ ਤਰ੍ਹਾਂ ਸਾਡੇ ਚਰਨਜੀਤ ਦੇ ਵੱਡੇ ਵੀਰ ਜੀ ਦਾ ਸਵਾਲ।